YouTube channel at PB-08_Wale, subscribe friends. YouTube channel at PB-08_Wale, subscribe friends.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ, ਇਹ ਆ ਪੰਚਾਇਤ ਘਰ, ਜਿਹੜਾ ਤੁਹਾਨੂੰ ਪਤਾ ਜਿੱਦਾਂ ਤਿਆਰ ਢਾਇਆ ਸੀ ਪਹਿਲਾਂ ਤਿਆਰ ਕਰਨੇ ਲਈ, ਹੁਣ ਇਹ ਤਿਆਰ ਹੋਣਾ ਸ਼ੁਰੂ ਹੋ ਗਿਆ ਆ। ਠੀਕ ਹੈ, ਨੀਆਂ ਭਰ ਹੋਣ ਲੱਗੀਆਂ, ਇਹ ਨਕਸ਼ੇ ਤੇ ਦੂਜਾ ਹੋਣਾ ਸਾਰਾ ਹੀ। ਠੀਕ ਆ, ਇਹ ਇੱਕ ਤਰ੍ਹਾਂ ਦੇ ਇੰਜੀਨੀਅਰ ਬੰਦੇ ਆ ਜਿਹੜੇ A ਤੋਂ Z ਥੱਲੇ ਤੋਂ ਲੈ ਕੇ ਸਾਰਾ ਹੀ ਬੰਦੇ ਕੰਮ ਕਰਦੇ ਆ ਨਾ, ਸਾਰਾ ਹੀ ਜਾਣੀ ਕਿ ਬਿਲਡਿੰਗ ਖੜ੍ਹੀ ਕਰਦੇ, ਉਹ ਵਾਲੇ ਬੰਦੇ ਆ। ਠੀਕ ਆ, ਸਾਰੇ ਜਾਣੇ ਬਾਕੀ ਤੁਹਾਡੇ ਸਾਹਮਣੇ ਹੀ ਆ, ਦੇਖੋ। ਠੀਕ ਆ, ਇੱਥੇ ਫੇਰ ਆਪਣੇ ਪੰਚ ਸਾਹਿਬ, ਸਰਪੰਚ ਸਾਹਿਬ ਸਾਰੇ ਬੈਠਿਆ ਕਰਨਗੇ ਸਮੇਂ ਦੇ ਹਿਸਾਬ ਨਾਲ ਵਾਰੀ ਵਾਰੀ ਸਰ, ਕਿ ਤੁਹਾਨੂੰ ਘਰੇ ਜਾਣ ਦੀ ਲੋੜ ਨਹੀਂ ਪੈਣੀ ਕਿਸੇ ਦੇ ਸਾਈਨ ਕਰਾਉਣ ਲਈ। ਠੀਕ ਹੈ ਜੀ, ਬਾਕੀ ਹੌਲੀ ਹੌਲੀ ਕੰਮ ਚੱਲ ਰਿਹਾ ਆ। ਆਹ ਦੇਖੋ, ਸਾਰਾ ਨਕਸ਼ੇ ਤੇ ਹੀ ਆ, ਨੀਆਂ ਨੂਆਂ ਸਾਰੀਆਂ ਪੱਟ ਹੋਈਆਂ। ਠੀਕ ਆ, ਇੱਥੇ ਸਮਰਸੀਬਲ ਲੱਗਾ ਹੋਣਾ ਸਾਰਾ ਹੀ, ਹਨਾ। ਉਹ ਬੰਦੇ ਉੱਧਰੋਂ ਲੈ ਕੇ ਆ ਰਹੇ ਆ ਸੀਮੈਂਟ। ਠੀਕ ਆ, ਆਪਾਂ ਇਹਨਾਂ 'ਚ ਰੁਕਾਵਟ ਨਾ ਬਣੀਏ। ਤੇ ਇਹ ਸਾਰੇ ਮਿਸਤਰੀ ਸਾਹਿਬ ਆ ਜਾਣੀ ਕਿ, ਠੀਕ ਹੈ, A ਤੋਂ Z ਸਾਰੀ ਇਹਨੀ ਬਿਲਡਿੰਗ ਤਿਆਰ ਕਰਨੀ A ਤੋਂ Z। ਤੇ ਸਾਡੇ ਪੰਚ ਸਾਹਿਬ ਰੁੜਕੇ ਤੋਂ, ਤੁਹਾਨੂੰ ਪਤਾ ਇਹ ਕੋਲ ਖੜ੍ਹਦੇ ਆ ਜਦੋਂ ਵੀ ਕੰਮ ਚੱਲਦਾ ਚੈੱਕ ਕਰਨੇ, ਜਾਣੀ ਕਿ ਇਹਨਾਂ ਦੀ ਸਾਰੀ ਜ਼ਿੰਮੇਵਾਰੀ ਆ A ਤੋਂ Z ਹੀ, ਸਾਰਾ ਹੀ ਮਟੀਰੀਅਲ ਤੋਂ ਲੈ ਕੇ ਤੋਂ ਸਾਰੀ ਜ਼ਿੰਮੇਵਾਰੀ ਆ ਇਹਨਾਂ ਦੀ। ਠੀਕ ਹੈ ਜੀ, ਚੈੱਕ ਕਰਨੇ ਦੀ।
ਕੈਲਾਸ਼।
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 ਹਾਂ, ਇਹ
ਫੱਟੇ ਦਿਖਾ ਦੇ ਤੂੰ, ਅੰਗੂਠਾ ਜਿਹਾ ਦਿਖਾ ਦੇ
ਐਂ ਕਰਦੇ। ਹਾਂ, ਇਹ ਠੀਕ ਹੈ ਜੀ, A ਤੋਂ Z ਸਾਰੀ ਬਿਲਡਿੰਗ ਇਹਨੀ ਖੜ੍ਹੀ ਕਰਨੀ ਆ।
ਠੇਕੇਦਾਰ ਕੈਲਾਸ਼।
ਹਾਂ, ਠੇਕੇਦਾਰ ਕੈਲਾਸ਼। ਸਰੀਏ ਸੂਰੀਆ ਬੀਮ ਭਰਨੇ ਵਾਲੇ ਸਾਰੇ ਬੀਮ ਭਰ ਰਹੇ ਆ। ਠੀਕ ਹੈ, ਆਹ ਦੇਖੋ। ਕੀ ਕਹਿਣਾ ਚਾਹੁੰਦੇ ਭਾਈ, ਕਹਿਣਾ ਚਾਹੁੰਦੇ ਕੁਛ?
ਨਹੀਂ ਨਹੀਂ, ਬਸ।
ਹਾਂ, ਸਹੀ ਆ।
ਆਪਣਾ ਤਾਂ ਪਿੰਡ ਦਾ ਕੰਮ ਜਿਹੜਾ ਇਹ ਬਣਾ ਹੁੰਦਾ ਆ, ਉਹ ਹੋਣਾ ਚਾਹੀਦਾ ਆ।
ਹਾਂ, ਸਹੀ ਗੱਲ ਆ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਜਿਹੜੇ ਬੰਦੇ ਦੇਖ ਲਓ ਰੌਲਾ ਪਾਉਂਦੇ, ਬਣਨਾ ਨਹੀਂ, ਬਣਨਾ ਨਹੀਂ ਆ, ਦੇਖ ਲਓ ਜੀ, ਸ਼ੁਰੂ ਕਰ ਦਿੱਤਾ ਆਪਾਂ ਸਾਰਾ ਹੀ ਆਪਣੇ ਪੰਚ ਸਾਹਿਬ ਜਿੱਦਾਂ ਭਰਾਵਾਂ ਨੇ। ਠੀਕ ਹੈ ਜੀ, ਬਾਕੀ ਤੁਸੀਂ ਆ ਗਏ, ਬਸ ਹੁਣ ਇਹ ਆ ਹੱਥ ਜੋੜ ਕੇ ਦੇਖੋ ਜ਼ਰੂਰ, ਸਲਾਹ ਬੱਤੀ ਘੱਟ ਕਰਿਓ। ਕਿਉਂ ਭਾਜੀ?
ਇੰਜੀਨੀਅਰ ਬਹੁਤ ਆ।
ਹਾਂ, ਇੰਜੀਨੀਅਰ ਬਹੁਤ ਹੈ ਅੱਗੇ ਹੀ। ਠੀਕ ਆ, ਇਹ ਸਾਰੇ ਜਾਣੀ ਕਿ ਇਹਨੀ ਕਰਨਾ ਜੋ ਵੀ ਕਰਨਾ, ਇਹ ਸਾਰੇ ਬੰਦੇ ਉਹ ਆ ਜਿਹੜੇ A ਤੋਂ Z ਧੁਰ ਤੱਕ ਬਿਲਡਿੰਗ ਤਿਆਰ ਕਰ ਦਿੰਦੇ। ਠੀਕ ਹੈ ਜੀ, ਇਹ ਸਾਰਾ ਨਕਸ਼ੇ ਤੇ ਇੱਕ ਤਰ੍ਹਾਂ ਦਾ, ਹਨਾ। ਤੇ ਬਾਕੀ ਤੁਹਾਡੇ ਸਾਹਮਣੇ ਆ ਵੀਰੋ। ਠੀਕ ਹੈ, ਉਹ ਤੱਕ ਇਹ ਹੁਣ ਸਾਰੀਆਂ ਜਿੰਨੀਆਂ ਵੀ ਪੱਟੀਆਂ ਆ, ਸਾਰੀਆਂ ਨੀਆਂ ਇਨੀ ਭਰਨੀਆਂ। ਠੀਕ ਹੈ, ਥੱਲੇ ਬੱਟਾ ਬੁੱਟਾ ਸਿੱਟ ਕੇ ਸਾਰਾ ਬੱਟਾ ਪਾਇਆ ਆ। ਠੀਕ ਹੈ, ਤੇ ਬਾਕੀ ਤੁਹਾਡੇ ਸਾਹਮਣੇ ਆ।
ਹੁਣ ਪਿੰਡ ਦੇ ਕੰਮ ਲਗਾਤਾਰ ਹੋਣ ਲੱਗ ਪਿਆ ਹੌਲੀ ਹੌਲੀ ਜਿੰਨੇ ਵੀ ਆ। ਭਾਜੀ ਹੁਣੀ ਕਹਿੰਦੇ ਕਰਾਂਗੇ ਅਸੀਂ ਸਾਰੇ ਹੀ, ਹੈ ਨਾ, ਜਿਹੜੇ ਵੀ ਰੁਕੇ ਹੋ ਸੀ। ਕਿਉਂ ਭਾਜੀ?
ਹਾਂਜੀ ਹਾਂਜੀ ਬਿਲਕੁਲ।
ਠੀਕ ਨਹੀਂ? ਅਤੇ ਬਾਕੀ ਨੌਜਵਾਨ ਤੁਹਾਨੂੰ ਪਤਾ ਮੁੰਡੇ ਅੱਜ ਕੱਲ੍ਹ ਦੇ, ਸਾਡੇ ਪੰਚ ਸਾਹਿਬ ਬਣੇ, ਠੀਕ ਆ, ਉਹ ਜਾਣੀ ਕਿ ਉਹ ਪੜ੍ਹੇ ਲਿਖੇ ਆ, ਜਾਣੀ ਕਿ ਇੱਦਾਂ ਨਹੀਂ ਹਾਂ ਬਈ ਉੱਦੇ ਚੱਕ ਕੇ ਸ਼ੁਰੂ ਕਰ, ਉਹ ਸਿਸਟਮ ਨਹੀਂ ਹੈਗਾ। ਜਾਣਕਾਰੀ ਐਨ ਪੂਰੀ ਡਿਟੇਲ ਜਾ ਲੈ ਕੇ, ਜੜ੍ਹਾਂ ਤੋਂ ਲੈ ਕੇ ਜਾਣੀ ਕਿ ਧੁਰ ਦਰੱਖਤ ਤੱਕ ਸਾਰਾ ਕਲੀਅਰ ਕਰ ਦੇਣਗੇ। ਕਿਉਂ ਭਾਜੀ? ਠੀਕ ਹੈ, ਜਾਣੀ ਕਿ ਉਹ ਨਹੀਂ ਹੈਗਾ ਹਾਂ ਵੀ ਚੱਕ ਕੇ ਕਿੱਦਾਂ ਕਰਤੀ ਉਹ ਕਰਤੀ, ਉਹ ਚੀਜ਼ ਨਹੀਂ ਹੈਗੀ। ਠੀਕ ਹੈ, ਅਤੇ ਦੇਖ ਲਓ, ਠੀਕ ਹੈ ਜੀ, ਸ਼ੁਰੂ ਕਰ ਦਿੱਤਾ ਕੰਮ। ਜਦੋਂ ਇਹ ਭਰ ਗਈਆਂ ਫਿਰ ਉੱਪਰ ਹੀ ਕੰਧ ਹੋਊਗੀ ਸਟਾਰਟ। ਠੀਕ ਆ। ਇਹ ਭਾਜੀ ਨਹੀਂ ਆ ਤੇ ਇੱਥੇ ਤੱਕੇ ਰਹਿਣੀਆਂ, ਉੱਪਰ ਜਾਏਗੀਆਂ ਨਾ? ਹਾਂ,
ਆ ਦੇ ਇੱਥੇ ਤੱਕ ਨਹੀਂ ਆ।
ਉਹ ਨਿਸ਼ਾਨ ਲੱਗਾ ਉੱਥੇ ਤੱਕ ਜਾਣੀਆਂ।
ਹਾਂਜੀ,
ਠੀਕ ਹੈ ਜੀ, ਉਹ ਨਿਸ਼ਾਨ ਤੱਕ, ਹਾਂ ਇੱਥੇ ਤੱਕ ਨੀਆਂ ਆ।
ਇੱਥੇ ਤੱਕ ਨਹੀਂ ਆ।
ਠੀਕ ਹੈ ਜੀ, ਆਜੋ ਆਜੋ ਭਾਜੀ, ਨੀਆਂ ਆ ਪ੍ਰੋਪਰ। ਨੀਆਂ ਵੀ ਜਾਣੀ ਕਿ ਇੱਕ ਨੰਬਰ ਦਾ ਦੂਜਾ ਹੋਣਾ, ਆਪੇ ਸਾਨੂੰ ਪਤਾ ਲੱਗਦਾ ਹੀ ਆ। ਆਹ ਜਿਹੜੇ ਪਿੱਲਰ ਖੜ੍ਹੇ ਕਰਨੇ ਆ ਇਹਨਾਂ ਤੋਂ ਕਿੰਨੀ ਕੁ ਮਜ਼ਬੂਤੀ ਦਾ ਸੇਫ ਕੰਮ ਕੀਤਾ ਆ, ਹੈ ਨਾ, ਕਿਉਂਕਿ ਪਿੱਲਰਾਂ ਤੋਂ ਪਤਾ ਲੱਗ ਜਾਂਦਾ ਹਾਂ ਵੀ ਕਿੰਨੀ ਕੁ ਮਜ਼ਬੂਤੀ ਆਊਗੀ ਜਿਹੜਾ ਉੱਪਰ ਮਕਾਨ ਖੜ੍ਹਾ ਹੋਣਾ। ਕਿਉਂ ਮਿਸਤਰੀ ਸਾਹਿਬ, ਹੈ ਨਾ?
हाँ जी पूछो।
ਅਤੇ
ਮਜ਼ਬੂਤੀ ਵਧੀਆ ਨਾ ਇਹ।
बढ़िया, देखो 8 सरिया का बीम है।
8,
8 ਸਰੀਏ ਦਾ ਬੀਮ ਆ। ਠੀਕ ਹੈ ਜੀ,
8 ਸਰੀਏ ਕਾ ਬੀਮ।
इथे थले है 4-4 फुट।
ਥੱਲੇ 4-4 ਫੁੱਟ। ਠੀਕ ਹੈ, ਥੱਲੇ ਵੀ ਬੀਮ ਦਿੱਤਾ ਹੈ ਨਾ?
हाँ थले 4-4 फुट है, जाली है, यानी इसका ऊपर टाई बीम कसाएगा।
ਹਾਂ ਸਹੀ ਹੈ, ਹਾਂ ਸਹੀ ਆ। ਇਸ ਕਰਕੇ ਕਹਿੰਦੇ ਆ ਜਿਹੜੇ ਆਪਣੇ ਪੰਚ ਸਾਹਿਬ ਜਾਂ ਹੋਰ ਵੀ ਆ, ਉਹ ਵਧੀਆ ਜਾਣੀ ਕਿ ਕੰਮ ਕਰਾ ਰਹੇ ਆ, ਹੈ ਨਾ, ਕੋਲ ਖੜ੍ਹ ਕੇ ਕੰਮ ਕਰਾ ਰਹੇ ਆ। ਬਾਕੀ ਤੁਹਾਡੇ ਸਾਹਮਣੇ ਹੀ ਆ ਭਾਜੀ। ਤੁਸੀਂ ਤਾਂ ਭਾਈ ਇੱਥੇ ਹੀ ਡੇਲੀ ਗੇੜਾ ਮਾਰਦੇ ਹੀ ਮਾਰਦੇ ਆ ਨਾ?
ਆਪਾਂ ਇੱਥੇ ਹੀ ਆ,
ਹਾਂ ਇੱਥੇ ਹੀ ਆ ਭਾਜੀ, ਸਹੀ ਆ,
इतना ही
ਕੱਲ੍ਹ ਵੀ ਇੱਥੇ ਹੀ ਸੀਗੇ, ਅੱਜ ਵੀ ਸਵੇਰ ਦੇ, ਮਤਲਬ ਜਦੋਂ ਟਾਈਮ ਮਿਲਦਾ ਆਪਾਂ ਨੂੰ ਇੱਥੇ ਹੀ ਆ ਵਿੱਚੋਂ।
ਇੱਥੇ ਹੀ ਆ। ਠੀਕ ਆ,
ਸਾਰੇ ਉੱਦਾਂ ਤਾਂ ਬਾਰੋ ਬਾਰੀ ਆਉਂਦੇ ਹੀ ਆ ਵਿੱਚੋਂ, ਆਪਣੀ ਜਿੱਦਾਂ ਹਾਜ਼ਰੀ ਭਰ ਦਿੰਦੇ ਆ।
ਹਾਂ ਸਹੀ ਆ। ਹਾਂ ਇਹ ਪੱਕੀ ਹਾਜ਼ਰੀ ਤਾਂ ਤੁਹਾਡੀ ਹੁੰਦੀ ਆ।
ਨਹੀਂ ਨਹੀਂ, ਸਾਰੇ ਰਲ ਮਿਲ ਕੇ ਆਪਾਂ ਨੂੰ ਜਿਹੜੀ ਪੱਕੀ ਡਿਊਟੀ ਆ, ਮਤਲਬ ਜੇ ਤੋਂ ਵੀ ਟਾਈਮ ਹੈਗਾ ਉਹ ਆ ਜਾਂਦਾ ਆ ਸਾਰੇ।
ਹਾਂ ਹਾਂ ਸਹੀ ਆ, ਸਹੀ ਆ। ਅਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਬੀਮ ਭਰ ਹੋ ਰਹੇ ਆ। ਠੀਕ ਆ, ਅਤੇ ਬਾਕੀ ਇੱਦਾਂ ਆਪਣੇ ਜਿੰਨੇ ਵੀ ਪਿੰਡ ਦੇ ਭਰਾ ਆ ਸਾਰੇ ਹੌਸਲਾ ਦਿਓ, ਠੀਕ ਆ, ਕਿ ਉੱਦਾਂ ਦੀ ਕੋਈ ਗੱਲਬਾਤ ਨਹੀਂ ਆ, ਵਧੀਆ ਜਾਣੀ ਕਿ ਹੱਲਾਸ਼ੇਰੀ ਦਿਓ। ਠੀਕ ਹੈ ਜੀ, ਅਤੇ ਕਿਉਂਕਿ ਪਿੰਡ ਦਾ ਕੋਈ ਵਿਕਾਸ ਹੋਊਗਾ ਉਹ ਆਪਣੇ ਲਈ ਫਾਇਦਾ। ਹੁਣ ਪੰਚਾਇਤ ਘਰ ਬਣ ਰਿਹਾ, ਠੀਕ ਆ, ਇੱਥੇ ਵਾਰੀ ਵਾਰੀ ਪੰਚ ਬੈਠਣਗੇ, ਉਹ ਤੁਹਾਨੂੰ ਕਿਸੇ ਦੇ ਘਰੇ ਧੱਕੇ ਖਾਣ ਦੀ ਲੋੜ, ਜਿੱਦਾਂ ਘਰੇ ਜਾਂਦੇ ਆ ਪਰੇਸ਼ਾਨੀ ਉਹਨਾਂ ਦੀ ਫੈਮਿਲੀ ਨੂੰ ਵੀ ਆਉਂਦੀ ਆ, ਪੰਚਾਂ ਸਰਪੰਚ ਉਹ ਸਾਰੇ ਇੱਥੇ ਕਲੀਅਰ ਹੋਊਗੇ। ਕਿਉਂ ਭਾਜੀ?
ਅੱਗੇ ਬੈਠਣ ਲਈ ਇੰਨੇ ਸਾਲ ਹੋ ਗਏ ਕੋਈ ਜਗ੍ਹਾ ਹੈ ਨਹੀਂ ਸੀ ਇੱਥੇ।
ਸਹੀ ਗੱਲ ਹੀ। ਹਾਂ
ਕਹਿ ਦਿੰਦੇ ਸੀ ਢਿੱਠਾ ਆ ਜਾਂ ਤਾਂ ਮਤਲਬ ਢਹਿਣ ਵਾਲਾ, ਛੱਤ ਡਿੱਗਣ ਵਾਲੀ ਆ।
ਹਾਂ
ਤੇ ਇਹ ਹੁਣ ਸਾਰਾ ਨਵਾਂ ਤਿਆਰ ਹੋ ਜਾਊਗਾ। ਹਾਲ ਦੋ ਬਣਨੇ ਆ ਵਿੱਚ, ਉਹਦੇ ਫਿਰ ਕਮਰਾ ਇੱਕ ਅਲੱਗ ਹੋਊਗਾ, ਇੱਕ ਆਫਿਸ ਹੋਊਗਾ।
ਹਾਂ ਹਾਂ ਹਾਂ
ਬਾਕੀ ਫਰੰਟ ਵਾਲਾ ਨਕਸ਼ਾ ਜਿਹੜਾ ਉਹ ਵੀ ਜਲਦੀ ਸ਼ੋਅ ਕਰ ਦੇਵਾਂਗੇ ਵੀ ਕੀ ਬਣ ਰਿਹਾ ਕੀ ਨਹੀਂ ਹੋ ਰਿਹਾ।
ਹਾਂ, ਠੀਕ ਹੈ ਜੀ।
ਹਾਂਜੀ,
ਇਹ ਤੁਹਾਡੇ ਲਈ ਫਾਇਦਾ ਆ, ਠੀਕ ਆ। ਤੁਹਾਨੂੰ ਸਾਈਨ ਕਰਾਉਣ ਲਈ ਕੋਈ ਵੀ ਡਾਕੂਮੈਂਟ ਹੈ ਉਹਦੇ ਵਿੱਚ ਤੁਹਾਨੂੰ ਫਾਇਦਾ ਹੋਊਗਾ।
ਉਹਦੇ ਲਈ ਵੀ ਇੱਥੇ ਆਫਿਸ ਹੋਊਗਾ, ਜੇ ਕਿਸੇ ਦੀ ਕੋਈ ਐਪਲੀਕੇਸ਼ਨ ਹੋਊਗੀ ਤਾਂ ਇੱਥੇ ਦਫ਼ਤਰ ਦੇ ਵਿੱਚ ਪਹੁੰਚਦੀ ਕਰਾਇਆ ਕਰੂਗੇ ਦਰਖਾਸਤ।
ਹਾਂ
ਇਹ ਨਹੀਂ ਵੀ ਸਰਪੰਚ ਦੇ ਘਰ ਫੜਾ ਦਊਗੇ ਜਾਂ ਕਿਸੇ ਦੇ ਥਰੂ ਫੜਾ ਦਊਗੇ ਨਾ, ਇੱਥੇ ਜਾ ਕੇ ਫੜਾ ਕੇ ਮਤਲਬ ਜਿਹੜਾ ਫੈਸਲਾ ਫਿਰ ਉਹਦਾ ਟਾਈਮ ਵੀ ਨਾਲੇ ਦੇ ਦਿਆ ਕਰਾਂਗੇ, ਇੱਥੇ ਮਤਲਬ ਹੋ ਜਾਊਗਾ ਨਾ।
ਹਾਂ ਹਾਂ ਹਾਂ
ਫਿਲਹਾਲ ਤਾਂ ਆਪਣਾ ਮਤਲਬ ਇਹੀ ਆ ਵੀ ਮਕਸਦ ਪਹਿਲਾਂ ਇਹ ਪੰਚਾਇਤ ਘਰ ਬਣਾਈਏ, ਕਿਉਂਕਿ ਪਹਿਲਾਂ ਤੋਂ ਹੀ ਪਿਛਲੇ ਤਕਰੀਬਨ 7 ਸਾਲਾਂ ਤੋਂ ਮਤਲਬ ਕੋਈ ਥਾਂ ਹੀ ਨਹੀਂ ਸੀ ਬੈਠਣ ਲਈ।
ਹਾਂ ਹੂੰ
ਤਾਂ ਇਹ ਹੁਣ ਬਣੂਗਾ ਨਵਾਂ ਸਾਰਾ ਹੀ।
ਹਾਂ
ਕਮਿਊਨਿਟੀ ਹਾਲ ਵੀ ਰੱਖ ਲਓ, ਇੱਕ ਤਰ੍ਹਾਂ ਦਾ ਹਾਲ ਵੱਡਾ ਹੀ ਆ। ਬਹੁਤ ਚਣੇ ਬਸ।
ਹਾਂ, ਮੈਂ ਉਹ ਕਹਿੰਦਾ ਸਾਰੇ ਇਹ ਚ ਜਦ ਰੋੜੇ ਦੋਨਾਂ ਚ ਲਵਾ ਦਿਓ, ਉਹਨਾਂ ਨੇ ਪਾਰ ਹੋ ਜਾਣਗੇ, ਇੱਟਾਂ ਬਚੂਗੀਆਂ,
ਹਾਂ, ਉਹ ਦੇਖੋ, ਉਹ ਦੇਖੋ ਅੱਧ ਅੱਧੇ ਪਵਾ, ਹਾਂ ਅੱਧ ਅੱਧੇ, ਉਹ ਦੇਖੋ ਕਿੰਨੇ ਪਏ
ਹੂੰ,
ਉਹ ਨਾ ਲਿਆਉਣੀ ਪਊਗੀ।
ਸਾਰੇ ਲਾ ਤੇ। ਮੈਂ ਆ ਜਾਂਦੇ ਟੋਟੇ ਆਪਾਂ ਫਸ ਲਈ ਉਸੇ ਕਰਕੇ ਰੱਖੀ ਆ।
ਸਹੀ ਗੱਲ ਆ ਭਾਜੀ। ਆਹ ਸਾਰੀਆਂ ਇੱਟਾਂ ਹੀ ਪਈਆਂ, ਇਹ ਜਿਹੜੀਆਂ ਪੰਚਾਇਤ ਘਰ ਦੀਆਂ ਢਾਈਆਂ ਸੀ ਨਾ, ਇਹ ਸਾਰੀਆਂ ਹੀ ਉੱਥੇ ਦੀਆਂ ਹੀ ਆ ਵੀਰੋ, ਠੀਕ ਹੈ। ਇੱਧਰ ਵੀ ਪਈਆਂ ਪਿੱਛੇ ਛੱਪੜ ਦੇ ਪਿੱਛੇ, ਕਿਉਂਕਿ ਕੰਧ ਪਈ ਕਰਕੇ ਪਿੱਛੇ ਪਤਾ ਨਹੀਂ ਲੱਗਦਾ ਨਾ। ਇਹ ਸਾਰੀਆਂ ਟਾਇਲ ਥੱਲੇ ਟਾਇਲ ਆ, ਉੱਪਰ ਇੱਟਾਂ ਆ, ਠੀਕ ਆ। ਉਹ ਸਾਰੀਆਂ ਇੱਟਾਂ ਉੱਪਰਲੀ ਸਾਈਡ ਵਾਲੀਆਂ ਪਈਆਂ, ਇਹ ਸਾਰੀਆਂ ਇੱਥੇ ਲੱਗਣੀਆਂ ਵੀਰੋ, ਠੀਕ ਹੈ। ਬਾਕੀ ਦੇ ਸਾਡੇ ਸਾਹਮਣੇ ਹੀ ਆ ਸਾਰਾ ਹੀ ਸਮਾਨ ਜਾਣੀ ਕਿ ਪੰਚਾਇਤ ਘਰ ਦਾ ਹੀ ਆ, ਠੀਕ ਆ। ਇੱਥੋਂ ਲੈ ਕੇ ਹੁਣ ਨਹੀਂ ਆ, ਠੀਕ ਆ। ਤੇ ਆ ਭਾਈ ਬੀਮ ਉੱਧਰਲੀ ਸਾਈਡ ਤੇ ਹੀ ਪਊਗਾ ਨਾ?
ਉਧਰ ਵੀ ਬੀਮ ਇੱਕ ਸੈਂਟਰ 'ਚ ਵੀ ਆ,
ਉਹ ਹੈਗੇ ਆ ਉਹਦੇ
ਹਾਂ
ਇੱਕ ਸੈਂਟਰ 'ਚ ਵੀ ਆ।
ਉਹਦੇ ਉੱਤੇ ਹੁਣ ਉਹ ਜਿਹੜੇ
ਹਾਂ
ਉਹ ਦੇਖ, ਇੱਕ ਕੰਧ ਦੇ ਨਾਲ ਬੀਮ ਪੈਣਾ, ਇੱਕ ਸੈਂਟਰ
ਉੱਪਰ ਨਹੀਂ ਖੜੇ ਕੀਤੇ ਉਹ।
ਹਾਂ,
'ਚ। ਉਹ ਦੇਖ ਵਿੱਚ ਖੱਡਾ ਕੱਢਿਆ ਸੈਂਟਰ, ਠੀਕ ਆ, ਉਹ ਮਜ਼ਬੂਤੀ ਵਾਲੇ ਜਿਹੜੇ ਆ।
ਸਹੀ ਆ। ਹਾਂ, ਉਹ ਖੱਡਾ ਕਿੱਥੇ ਕੱਢਿਆ ਆ ਉੱਥੇ,
ਤੇ 6 ਇੰਚੀ ਸਰੀਆ ਇੱਕ ਕਿੰਨਾ ਆ, ਉਹ 8 ਇੰਚੀ ਆ, 6 ਇੰਚ ਸਰੀਏ ਦਾ ਗੱਭੇ ਜਿਹੜਾ ਸੀ ਬੀਮ ਪੈਣਾ
है वो बीम है इस तरह अपना सेंटर वाला सो रहे हमके।
ਨਹੀਂ, ਉੱਥੇ ਸੈਂਟਰ 'ਚ
ਸਹੀ ਆ।
ਹਨਾ।
ਹਾਂ, ਜਾਣੀ ਕਿ ਮਜ਼ਬੂਤੀ ਪੂਰੀ ਆ, ਕੋਈ ਇੱਦਾਂ ਹੋਊਗੀ ਨਹੀਂ, ਠੀਕ ਆ। ਮਰਿਆਦ ਹੁੰਦੀ, ਜਿਹੜੇ ਨਕਸ਼ੇ ਪਾਸ ਹੁੰਦੇ ਇਹਨਾਂ ਦੀ ਮਰਿਆਦ ਹੁੰਦੀ ਹੈ ਇੱਕ ਮਕਾਨ ਦੀ, ਹਾਂ ਵੀ ਇਹ 100 ਸਾਲ 50 ਸਾਲ ਕੱਢੂਗਾ ਜੀ, ਜਿਹੜੀ ਨਕਸ਼ੇ 'ਤੇ ਚੀਜ਼ ਬਣਦੀ ਹੈ, ਠੀਕ ਆ। ਉਹ ਥਾਤੋਂ ਲੈ ਕੇ, ਠੀਕ ਆ, ਸਾਰਾ ਹੀ ਤੁਹਾਨੂੰ ਪਤਾ ਹੀ ਆ। ਸਾਰੀਆਂ ਪੰਚਾਇਤ ਘਰ ਦੀਆਂ ਇੱਟਾਂ ਪਈਆਂ ਥੱਲੇ ਵੀ, ਠੀਕ ਆ, A ਤੋਂ Z ਸਾਰੀਆਂ ਹੀ। ਅਤੇ ਬਾਕੀ ਤੁਹਾਡੇ ਸਾਹਮਣੇ ਆ, ਹੈ ਨਾ। ਅਤੇ ਇੱਧਰ ਵੀ ਸਾਰਾ ਹੀ, ਹੈ ਨਾ,
ਉਹਦਾ ਸੇਮ ਵਾਲਾ ਪੁਰਾਣਾ ਫਿਰ ਉਹ ਢਾਤਾ ਸਾਰਾ ਹੀ।
ਠੀਕ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਹੌਲੀ ਹੌਲੀ ਕੰਮ ਹੋਈ ਜਾਣਾ। ਹੁਣ ਤੁਹਾਨੂੰ ਤਿੰਨਾਂ ਚਾਰਾਂ ਦੋ ਕੁ ਦਿਨਾਂ ਬਾਅਦ ਤੁਹਾਨੂੰ ਆਪਾਂ ਨਿਊਜ਼ ਦੇ ਉੱਤੇ ਦਿੰਦੇ ਰਹਿਣਾ, ਹੈ ਨਾ, ਪਿੰਡ ਦੀ ਜੋ ਵੀ ਆ, ਠੀਕ ਆ। ਅਤੇ ਆ ਬੰਦੇ ਬਣਾ ਰਹੇ ਆ, ਇੱਧਰ ਰੇਤਾ ਪਿਆ ਵੀ, ਸਾਰੀਆਂ ਪੰਚਾਇਤ ਘਰ ਦੀਆਂ ਇੱਟਾਂ ਪਈਆਂ A ਤੋਂ Z ਸਾਰੀਆਂ ਹੀ, ਠੀਕ ਆ। ਆਹ ਤਾਂ ਬਹੁਤ ਮਜ਼ਬੂਤੀ ਵਾਲਾ ਕੰਮ ਸੀ ਯਾਰ, ਇਹ ਪੁਰਾਣੀ ਲੱਕੜ ਦਾ, ਹੈ ਨਾ। ਇਹ ਹੁਣ ਉੱਦਾਂ ਬੇਕਾਰ ਜਾਣੀ ਮੇਰੇ ਹਿਸਾਬ ਨਾਲ, ਪਰ ਇਹ ਵਧੀਆ ਸੀ, ਠੀਕ ਆ। ਪੁਰਾਣੀ ਲੱਕੜ ਦੀਆਂ ਇਹ ਬੋਰਡ ਆ ਸਾਡੇ ਪਿੰਡ ਦੀ, ਠੀਕ ਹੈ। ਇੱਥੇ ਹੀ ਆਪਣਾ ਪੰਚਾਇਤ ਘਰ ਬਣਨਾ ਸਾਰਾ ਹੀ। ਆਹ ਸੀਮੈਂਟ ਸਾਰੇ ਰਲਿਆ, ਹੈ ਨਾ। ਆਹ ਦੇਖੋ ਸਾਰਾ ਹੀ ਪੰਚਾਇਤ ਘਰ ਦਾ ਹੀ ਆ।
ਉਹ ਪੰਚ ਸਾਹਿਬ ਹੁਣੀ ਉੱਧਰ ਖੜ੍ਹੇ ਆ, ਠੀਕ ਆ। ਤੇ A ਤੋਂ Z ਸਾਰਾ ਹੀ ਤਾਕੀਆਂ ਤੁਕੀਆਂ। ਆਹ ਦੇਖੋ, ਆਹ ਪੰਚਾਇਤ ਘਰ ਪੁਰਾਣਾ ਸੀ, ਪੁਰਾਣਾ ਫਰੰਟ ਆ ਇਹ ਵੀ ਹੁਣ ਢਾਇਆ ਜਾਊਗਾ, ਠੀਕ ਆ। ਜਾਂ ਆਹ ਜਿਹੜਾ ਗੇਟ ਆ, ਇਹ ਵੀ ਮੇਰੇ ਹਿਸਾਬ ਨਾਲ ਢਾਇਆ ਜਾਣਾ, ਠੀਕ ਆ, ਸਾਰਾ ਹੀ। ਇਹ ਪੁਰਾਣਾ ਪੰਚਾਇਤ ਘਰ ਸੀ, ਪਰ ਉਹ ਸੋਹਣਾ ਦੇਖੋ ਬਾਹਰੋਂ ਕਿੰਨਾ ਬਣਿਆ ਸੀ, ਹੈ ਨਾ। ਤੇ ਠੀਕ ਆ। ਹੋਰ ਭਾਈ ਠੀਕ ਹੈ ਜੀ? ਹਾਂ, ਬਹੁਤ ਵਧੀਆ, ਠੀਕ ਆ। ਤੇ ਪੁਰਾਣਾ ਵੀ ਨਕਸ਼ੇ ਦੇ ਮੇਰੇ ਹਿਸਾਬ ਨਾਲ ਦੂਜਾ ਸੀਗਾ, ਦੇਖੋ ਸਾਰਾ ਹੀ, ਹੈ ਨਾ, ਜਿੱਦਾਂ ਪੁਰਾਣੀ ਹਵੇਲੀ ਟਾਈਪ ਬਣਿਆ ਸੀ। ਅੰਦਰੋਂ ਵੀ ਪਰ ਵਧੀਆ ਸੀ, ਲੈਂਟਰ ਪਿਆ ਸੀ ਬਹੁਤ ਵਧੀਆ ਪੁਰਾਣੇ ਟਾਈਪ ਦਾ। ਆਹ ਦੇਖੋ ਕੰਮ ਕਰ ਰਹੇ ਆ ਸਾਰੇ ਹੀ ਇਹ ਪੰਚਾਇਤ ਘਰ ਲਈ। ਠੀਕ ਆ। ਆਹ ਸਾਰੀਆਂ ਹੀ ਦੂਜੀਆਂ ਹੀ ਆ, ਨੀਚੇ ਤੋਂ ਲੈ ਕੇ, ਠੀਕ ਆ। ਵੱਟਾ ਪਾਇਆ ਥੱਲੇ ਸਾਰਾ ਹੀ। ਮੋਟਰ ਤਾਂ ਚਲੋ ਪਹਿਲਾਂ ਹੀ ਸਬਮਰਸੀਬਲ ਉਹ ਲੱਗਾ ਆ, ਠੀਕ ਆ। ਉਹ ਤਾਂ ਪੁਰਾਣਾ ਵਧੀਆ ਨਾਲ ਹੱਲੇ ਹੁਣ ਕੇ ਲਵਾਇਆ, ਠੀਕ ਆ। ਇੱਥੇ ਪਾਣੀ ਪੂਣੀ ਵਾਲਾ ਸੀ ਜਿਹੜਾ, ਉਹ ਉੱਥੇ ਰੱਖਿਆ ਆ ਵਾਟਰ ਕੂਲਰ, ਠੀਕ ਹੈ। ਉਹ ਵੀ ਇੱਥੇ ਆਊਗਾ ਠੰਡੇ ਪਾਣੀ ਲਈ, ਕਿਉਂਕਿ ਉਹ ਸਾਰਾ ਸਹੀ ਹੈ, ਐਨ ਵਧੀਆ, ਠੀਕ ਹੈ। ਵੱਟਾ ਵੀ ਸਾਰਾ ਵਧੀਆ ਪਿਆ ਆ, ਠੀਕ ਹੈ। ਆਹ ਸਾਰਾ ਹੀ ਪੰਚਾਇਤ ਘਰ ਹੀ ਆ। ਬਾਕੀ ਹੌਲੀ ਹੌਲੀ ਜਦੋਂ ਤੁਹਾਨੂੰ ਬਣੇਗਾ, ਤੁਹਾਨੂੰ ਅਪਡੇਟ ਮਿਲੀ ਜਾਊਗੀ, ਠੀਕ ਆ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਪਣੇ ਇਹ ਬਲੌਗ ਨੂੰ ਜਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਣੇ ਪਿੰਡ ਦੇ ਜਿਹੜੇ ਕੰਮ ਆ ਉਹ ਹੌਲੀ ਹੌਲੀ ਹੁਣ ਹੋਣ ਲੱਗ ਪਏ ਵਧੀਆ ਤਰੀਕੇ ਨਾਲ, ਹੈ ਨਾ। ਕਿਉਂਕਿ ਇਹੀ ਆਪਣੇ ਪਿੰਡ ਦਾ ਜਿਹੜਾ ਵਿਕਾਸ ਹੈ ਉਹ ਸਾਰਾ ਇੱਥੇ ਹੀ ਵਧੀਆ ਤਰੀਕੇ ਨਾਲ ਹੋਵੇ, ਠੀਕ ਆ। ਤੁਹਾਡੇ ਸਾਰੇ ਫਾਰਮ ਇੱਥੋਂ ਵੀ ਜਮ੍ਹਾਂ, ਜਿਹੜੇ ਜਮ੍ਹਾਂ ਕਚਹਿਰੀਆਂ ਹੋਰ ਆਰਡਰ ਪਟਰ ਇੱਥੋਂ ਹੀ ਸਾਰੇ ਜਮ੍ਹਾਂ ਹੋਊਗੇ, ਠੀਕ ਆ। ਸਾਈਨ ਤੁਹਾਡੇ ਇੱਥੋਂ ਹੋਊਗੇ, ਡਿਊਟੀ ਹੋਊਗੀ 5-6 ਵਜੇ ਤੱਕ, 4 ਵਜੇ ਤੱਕ ਪੰਚਾਂ ਸਾਹਿਬ ਦੀ ਵਾਰੀ ਵਾਰੀ ਸਰ ਬੈਠਣਗੇ। ਸਾਈਨ ਤੁਸੀਂ ਇੱਥੇ ਕਰਾਓਗੇ, ਤੁਹਾਨੂੰ ਕਿਸੇ ਘਰੇ ਜਾਣ ਦੀ ਲੋੜ ਨਹੀਂ, ਠੀਕ ਆ। ਕਿਉਂਕਿ ਅਗਲੇ ਨੂੰ ਵੀ ਪ੍ਰੋਬਲਮ ਆਉਂਦੀ ਆ, ਤੁਹਾਨੂੰ ਨੂੰ ਵੀ ਆਉਂਦੀ ਆ ਪ੍ਰੋਬਲਮ, ਕੁੰਡੇ ਖੜਕਾਉਣ, ਉਹ ਕੰਮ ਖਤਮ ਹੋਣ ਲੱਗਾ, ਠੀਕ ਆ। ਬਸ ਸਪੋਰਟ ਕਰਿਓ ਮੇਰਾ ਭਰਾ ਤੇ ਪੰਚਾਇਤ ਘਰ ਆਪਣਾ ਵਧੀਆ ਐਨ ਬਣ ਜਾਵੇ, ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।